ਉਧਰ ਅੱਜ ਪੂਰੇ ਦੇਸ਼ ਭਰ ਦੇ ਵਿੱਚ ਈਦ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਤਾਂ ਉੱਥੇ ਹੀ ਪਟਿਆਲਾ ਦੇ ਸ਼ੇਖਪੁਰਾ ਪਿੰਡ ਦੇ ਵਿੱਚ ਈਦ ਦਾ ਤਿਉਹਾਰ ਆਪਸੀ ਭਾਈਚਾਰੇ ਦਾ ਪ੍ਰਤੀਕ ਬਣ ਕੇ ਆਇਆ ਹੈ। ਇਸ ਮੌਕੇ ਉੱਤੇ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਈਦਗਾਹ ਪਹੁੰਚੇ ਨੇ। ਤਾਂ ਦੱਸਦੇ ਕਿ ਸ਼ੇਖਪੁਰਾ ਦੀ ਈਦਗਾਹ ਦੇ ਵਿੱਚ ਵਿਦੇਸ਼ਾਂ ਤੋਂ ਵੀ ਈਦਗੀ ਨਮਾਜ਼ ਪੜ੍ਹਨ ਪਹੁੰਚੇ ਨੇ।
ਨਾਂ ਹੈ ਅਬਦੁਲ ਵਾਹਿਦ, ਪਟਿਆਲੇ ਤੋਂ।
ਅੱਜ ਜਿਹੜੀ ਈਦ ਮਨਾਈ ਗਈ ਹੈ, ਦੱਸ ਕਿਹੜੀ ਈਦ ਆ ਜੀ ਇਹ?
ਅੱਜ ਰਮਜ਼ਾਨ ਦੇ ਉਨੱਤੀ ਰੋਜ਼ੇ ਪੂਰੇ ਹੋਣ ਤੋਂ ਬਾਅਦ ਕੱਲ੍ਹ ਚੰਦ ਨਜ਼ਰ ਆ ਗਿਆ ਥਾ ਅਤੇ ਉਸ ਤੋਂ ਬਾਅਦ ਅਗਲੇ ਦਿਨ ਰੋਜ਼ਿਆਂ ਦੇ ਮਹੀਨਾ ਰਮਜ਼ਾਨ ਦੇ ਖਤਮ ਹੋਣ ਦੇ ਵਿੱਚ ਰੋਜ਼ੇਦਾਰ ਖੁਸ਼ੀ ਮਨਾਉਂਦੇ ਹੈ, ਉਸ ਨੂੰ ਈਦ ਉਲ ਫਿਤਰ ਕਿਹਾ ਜਾਂਦਾ ਹੈ। ਉਹ ਹੈ ਸੀ ਅੱਜ ਇੱਥੇ ਪਟਿਆਲੇ 'ਚ ਤਕਰੀਬਨ ਸਿਟੀ ਦੇ ਵਿੱਚ ਛੇ ਸੱਤ ਜਗ੍ਹਾ 'ਤੇ ਈਦ ਦੀ ਨਮਾਜ਼ ਪੜ੍ਹੀ ਜਾਂਦੀ ਹੈ। ਸਾਰੇ ਮਿਲਾ ਲਓ ਤਾਂ ਤਕਰੀਬਨ ਅਰਾਊਂਡ ਫੋਰਟੀ ਫਿਫਟੀ ਥਾਊਸੈਂਡ ਦੇ ਕਰੀਬ ਹੋ ਜਾਂਦੇ ਹੈ, ਪਰ ਇੱਕ ਇਕੱਠ ਪੰਦਰਾਂ ਹਜ਼ਾਰ ਦਾ ਈਦਗਾਹ 'ਤੇ ਹੁੰਦਾ ਸਭ ਤੋਂ ਵੱਡਾ। ਹੋਰ ਕੋਈ ਥੋੜ੍ਹੇ ਥੋੜ੍ਹੇ ਹੁੰਦੇ ਆ, ਪੰਜ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ, ਇਸ ਤਰ੍ਹਾਂ ਹੋਰ ਥਾਂ ਹੁੰਦੇ ਆ।
ਤੇ ਕਿਵੇਂ ਕਈ ਲੋਕੀ ਰਹਿ ਵੀ ਗਏ ਨਮਾਜ਼ ਪੜ੍ਹਨ ਨੂੰ, ਉਹਨਾਂ ਦੁਬਾਰਾ ਤੋਂ ਕੋਈ ਜਗ੍ਹਾ ਘੱਟ ਕਰਕੇ ਖੋਲੋਗੇ?
ਉਹ ਤਾਂ ਹੁਣ ਜ਼ਰੂਰਤ ਹੈ, ਪਰ ਜੇ ਐਡਮਿਨਿਸਟ੍ਰੇਸ਼ਨ ਮਿਹਰਬਾਨ ਹੋਊਗੀ ਤਾਂ ਹੀ ਹੋ ਸਕਦੀ ਹੈ ਜ਼ਰੂਰਤ।